ਆਓ ਹੁਣ ਚੱਲਦੇ ਹਾਂ ਅਮਰੀਕਾ ਵਿੱਚ ਭਾਰਤੀ ਟਰੱਕ ਡਰਾਈਵਰ ਦੀ ਗ੍ਰਿਫਤਾਰੀ ਅਤੇ ਕੈਨੇਡਾ ਵਿੱਚ ਇੱਕ ਭਾਰਤੀ ਟਰੱਕਰ ਨੂੰ ਸਜ਼ਾ ਸੁਣਾਏ ਜਾਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਲੀਫੋਰਨੀਆ ਵਿੱਚ ਇੱਕ ਭਾਰਤੀ ਟਰੱਕ ਡਰਾਈਵਰ ਨੂੰ ਇੱਕ ਹਜ਼ਾਰ ਪਾਉਂਡ ਸ਼ੱਕੀ ਕੋ/ਕੀਨ ਸਣੇ ਕਾਬੂ ਕੀਤਾ ਗਿਆ ਹੈ, ਜਦਕਿ ਕੈਨੇਡਾ ਵਿੱਚ ਇੱਕ ਭਾਰਤੀ ਟਰੱਕਰ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਬਾਰਾਂ ਸਾਲ ਵਾਸਤੇ ਜੇਲ੍ਹ ਭੇਜਿਆ ਜਾ ਸਕਦਾ ਹੈ। ਕੈਲੀਫੋਰਨੀਆ ਦੀ ਬੇਅਰਸਟੋ ਪੁਲਿਸ ਨੇ ਦੱਸਿਆ ਕਿ ਫਰੀਵੇ ਰੋਡ ਅਤੇ ਲੈਨਵੁੱਡ ਰੋਡ ਇਲਾਕੇ ਵਿੱਚ ਇੱਕ ਟਰੱਕ ਨੂੰ ਵਹੀਕਲ ਕੋਡ ਵਾਇਲੇਸ਼ਨ ਦੇ ਸ਼ੱਕ ਹੇਠ ਰੋਕਿਆ ਗਿਆ, ਪਰ ਇਸੇ ਦੌਰਾਨ ਪੁਲਿਸ ਦੇ ਕੁੱਤੇ ਨੇ ਟ੍ਰੇਲਰ ਵਿੱਚ ਨਸ਼ੀਲੇ ਪਦਾਰਥ ਹੋਣ ਦੇ ਸੰਕੇਤ ਦੇ ਦਿੱਤੇ। ਪੁਲਿਸ ਨੇ ਐਰੀਜ਼ੋਨਾ ਦੇ ਵਸਨੀਕ ਯੁਵਾਰੀ ਸਿੰਘ ਨੂੰ ਕੇ ਨਾਈਨ ਅਲਰਟ ਬਾਰੇ ਦੱਸਿਆ ਤਾਂ ਉਸਨੇ ਟਰੱਕ ਦੀ ਤਲਾਸ਼ੀ ਲਈ ਸਹਿਮਤੀ ਦੇ ਦਿੱਤੀ। ਤਲਾਸ਼ੀ ਦੌਰਾਨ ਚਾਰ ਸੌ ਤਰਵੰਜਾ ਕਿਲੋ ਸ਼ੱਕੀ ਕੋ/ਕੀਨ ਬਰਾਮਦ ਕੀਤੀ ਗਈ, ਜੋ ਨਾਮੀ ਨਸ਼ਾ ਤਸਕਰ ਪਾਬਲੋ ਐਸਕੋਬਾਰ ਦੀਆਂ ਤਸਵੀਰਾਂ ਵਾਲੇ ਪੈਕਟਾਂ ਵਿੱਚ ਬੰਦ ਸੀ। ਯੁਵਾਰੀ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਹਾਈ ਡੈਜ਼ਰਟ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ ਗਿਆ ਹੈ ਅਤੇ ਵੇਅਰਸਟੋ ਪੁਲਿਸ ਨੇ ਨਸ਼ਿਆਂ ਦੀ ਖੇਪ ਜ਼ਬਤ ਕਰ ਲਈ। ਦੂਜੇ ਪਾਸੇ ਕੈਨੇਡਾ ਵਿੱਚ ਨਸ਼ਾ ਤਸਕਰੀ ਦਾ ਮੁਕੱਦਮਾ ਭੁਗਤ ਰਹੇ ਟਰੱਕ ਡਰਾਈਵਰ ਚੰਦਰ ਸਿਧਾਰ ਨੂੰ ਨੌਂ ਸਾਲ ਤੋਂ ਬਾਰਾਂ ਸਾਲ ਤੱਕ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਕੈਲੇਡਨ ਦੇ ਚੰਦਰ ਸਿਧਾਰ ਨੇ ਚੁਰਾਸੀ ਕਿਲੋ ਕੋ/ਕੀਨ ਦੀ ਤਸਕਰੀ ਦਾ ਗੁਨਾਹ ਬੀਤੇ ਮਈ ਮਹੀਨੇ ਦੌਰਾਨ ਕਬੂਲ ਕਰ ਲਿਆ ਸੀ। ਚੰਦਰ ਸਿਧਾਰ ਦੇ ਵਕੀਲ ਜਿੰਮੀ ਮੱਲੀ ਵੱਲੋਂ ਆਪਣੇ ਮੁਵੱਕਲ ਨਾਲ ਨਰਮੀ ਵਰਤੇ ਜਾਣ ਦੀ ਅਪੀਲ ਕੀਤੀ। ਸਜ਼ਾ ਦੀ ਮਿਆਦ ਬਾਰੇ ਸੁਣਵਾਈ ਦੌਰਾਨ ਜਿੰਮੀ ਮੱਲੀ ਨੇ ਕਿਹਾ ਕਿ ਸਤਵੰਜਾ ਸਾਲ ਦੇ ਹੋ ਚੁੱਕੇ ਚੰਦਰ ਸਿਧਾਰ ਨੇ ਤੀਹ ਸਾਲ ਸਖਤ ਮਿਹਨਤ ਕਰਦਿਆਂ ਕੈਨੇਡਾ ਵਿੱਚ ਲੰਘਾ ਦਿੱਤੇ ਅਤੇ ਇਮਾਨਦਾਰੀ ਨਾਲ ਟੈਕਸ ਅਦਾ ਕੀਤਾ। ਇੱਥੇ ਦੱਸਣਾ ਬਣਦਾ ਹੈ ਕਿ ਚੌਦਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਚੰਦਰ ਸਿਧਾਰ ਸਾਰਨੀਆ ਦੇ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਿਹਾ ਸੀ, ਜਦੋਂ ਟਰੱਕ ਦੀ ਤਲਾਸ਼ੀ ਦੌਰਾਨ ਕੋ/ਕੀਨ ਬਰਾਮਦ ਕੀਤੀ ਗਈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਚੰਦਰ ਸਿਧਾਰ ਨੇ ਕੈਲੀਫੋਰਨੀਆ ਤੋਂ ਟਰੱਕ ਲੱਦਿਆ, ਪਰ ਰਾਹ ਵਿੱਚ ਅਜਿਹੀ ਜਗ੍ਹਾ ਤੇ ਰੁਕਿਆ ਜੋ ਟਰੱਕਿੰਗ ਦੇ ਕਿੱਤੇ ਨਾਲ ਸੰਬੰਧਿਤ ਨਹੀਂ ਸੀ। ਉਸਨੇ ਫੋਨ ਰਾਹੀਂ ਕਈ ਟੈਕਸਟ ਮੈਸੇਜ ਭੇਜੇ, ਜਿਨ੍ਹਾਂ ਵਿੱਚ ਟਰੱਕ ਦੇ ਰੰਗ ਅਤੇ ਮੁਲਾਕਾਤ ਦੀ ਜਗ੍ਹਾ ਬਾਰੇ ਜ਼ਿਕਰ ਕੀਤਾ ਗਿਆ ਸੀ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਇੱਕ ਸਾਰਜੈਂਟ ਮੁਤਾਬਕ ਕੋ/ਕੀਨ ਦੀ ਅੰਦਾਜ਼ਨ ਕੀਮਤ ਸਾਢੇ ਸੱਤ ਮਿਲੀਅਨ ਡਾਲਰ ਤੋਂ ਬਾਰਾਂ ਮਿਲੀਅਨ ਡਾਲਰ ਦਰਮਿਆਨ ਹੋ ਸਕਦੀ ਹੈ। ਉਧਰ ਸਰਕਾਰੀ ਵਕੀਲ ਮਾਰਟਨ ਡਾਇਕਸਟਰਾ ਨੇ ਚੰਦਰ ਸਿਧਾਰ ਨੂੰ ਬਾਰਾਂ ਸਾਲ ਵਾਸਤੇ ਜੇਲ੍ਹ ਭੇਜਣ ਦੀ ਮੰਗ ਕੀਤੀ। ਉਹਨਾਂ ਮਿਸਾਲ ਪੇਸ਼ ਕਰਦਿਆਂ ਕਿਹਾ ਕਿ ਬ੍ਰੈਂਟਫੋਰਡ ਦੇ ਇੱਕ ਦੋਸ਼ੀ ਨੂੰ ਪੰਜ ਮਿਲੀਅਨ ਡਾਲਰ ਮੁੱਲ ਦੀ ਕੋ/ਕੀਨ ਜ਼ਬਤ ਹੋਣ ਤੇ ਗਿਆਰਾਂ ਸਾਲ ਵਾਸਤੇ ਜੇਲ੍ਹ ਭੇਜਿਆ ਗਿਆ ਸੀ। ਅਜਿਹੇ ਵਿੱਚ ਚੰਦਰ ਸਿਧਾਰ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਡਾਇਕਸਟਰਾ ਨੇ ਸਵਾਲ ਉਠਾਇਆ ਕਿ ਜੇ ਚੁਰਾਸੀ ਕਿਲੋ ਕੋ/ਕੀਨ ਕੈਨੇਡਾ ਵਿੱਚ ਦਾਖਲ ਹੋ ਜਾਂਦੀ ਤਾਂ ਅਣਕਿਆਸੀ ਤਬਾਹੀ ਮਚ ਸਕਦੀ ਸੀ। ਇਸ ਦੇ ਜਵਾਬ ਵਿੱਚ ਜਿੰਮੀ ਮੱਲੀ ਨੇ ਕਿਹਾ ਕਿ ਉਸ ਦੇ ਮੁਵੱਕਲ ਦੇ ਸਿਰ ਤੇ ਦੋ ਮਿਲੀਅਨ ਡਾਲਰ ਦਾ ਕਰਜ਼ਾ ਹੈ ਅਤੇ ਉਸ ਦਾ ਘਰ ਵਿਕਣ ਵਾਲਾ ਸੀ, ਜਿਸ ਨੂੰ ਬਚਾਉਣ ਲਈ ਉਹ ਕੋ/ਕੀਨ ਦੀ ਖੇਪ ਲਿਆਉਣ ਵਾਸਤੇ ਰਾਜ਼ੀ ਹੋ ਗਿਆ। ਬਚਾਅ ਪੱਖ ਦੇ ਵਕੀਲ ਨੇ ਦਲੀਲ ਦਿੱਤੀ ਕਿ ਹੁਣ ਚੰਦਰ ਸਿਧਾਰ ਗੰਭੀਰ ਸਿਹਤ ਸਮੱਸਿਆਵਾਂ ਨਾਲ ਵੀ ਜੂਝ ਰਿਹਾ ਹੈ। ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਮਗਰੋਂ ਜੱਜ ਨੇ ਕਿਹਾ ਕਿ ਸਜ਼ਾ ਦਾ ਐਲਾਨ ਨਵੰਬਰ ਵਿੱਚ ਕੀਤਾ ਜਾਵੇਗਾ। Bureau report, Hamdard T V.